ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਦੀਵਾ ਹੈ ਉਹ ਅਯੋਧਿਆ ਦੇ ਵਿੱਚ ਜਗਾਇਆ ਜਾ ਰਿਹਾ ਹੈ। ਤਾਂ ਬੇਹੱਦ ਖੂਬਸੂਰਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। 300 ਫੁੱਟ ਦਾ 750 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਦੀਪਕ ਹੈ ਜਿਹੜਾ ਜਗਾਇਆ ਜਾ ਰਿਹਾ ਹੈ। ਸੋ ਦੇਖੋ ਖੂਬਸੂਰਤ ਤਸਵੀਰ, ਅਯੋਧਿਆ ਦੇ ਵੱਖੋ ਵੱਖ ਰੰਗ, ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਦੀ ਨਗਰੀ ਦੇ ਵਿੱਚੋਂ ਬੇਹੱਦ ਖਾਸ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਰੇ ਨਹੀਂ, ਤਾਂ ਦੇਖ ਸਕਦੇ ਹੋ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਜਿਹੜਾ ਦੀਪਕ ਹੈ ਉਹ ਜਗਾਇਆ ਜਾ ਰਿਹਾ ਹੈ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਨੇ, ਐਕਸਕਲੂਸਿਵ ਤਸਵੀਰਾਂ। ਤਸਵੀਰਾਂ ਦੇਖ ਸਕਦੇ ਹੋ, ਸ਼੍ਰੀ ਰਾਮ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਹੜੀ ਆ ਦੀਪਕ ਪ੍ਰਚੰਡ ਕੀਤਾ ਜਾਊਗਾ, ਜੋਤੀ ਹੈ ਜਿਹੜੀ ਉਹ ਜਗਾਈ ਜਾਊਗੀ। ਦੁਨੀਆ ਦਾ ਸਭ ਤੋਂ ਵੱਡਾ ਦੀਪਕ ਹੈ ਜਿਹੜਾ ਉਹ ਜਗਾਉਣਾ ਸ਼ੁਰੂ ਕੀਤਾ ਜਾਣਾ। ਤਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਨੇ, Daily Post ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੁਨੀਆ ਦਾ ਸਭ ਤੋਂ ਵੱਡਾ ਦੀਪਕ ਹੈ ਜਿਹੜਾ ਉਹ ਜਗਾਇਆ ਜਾਊਗਾ। ਤਾਂ ਐਕਸਕਲੂਸਿਵ ਤਸਵੀਰਾਂ ਨੇ, ਦੇਖ ਸਕਦੇ ਹੋ ਤੁਸੀਂ, ਜੋਤੀ ਪ੍ਰਚੰਡ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਤਸਵੀਰਾਂ ਦੇਖੋ, ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋਤੀ ਦੀਵਾ ਪ੍ਰਚੰਡ ਕਰਨਾ ਹੈ, ਦੁਨੀਆ ਦਾ ਸਭ ਤੋਂ ਵੱਡਾ ਦੀਵਾ ਹੈ, ਦੁਨੀਆ ਦਾ ਸਭ ਤੋਂ ਵੱਡਾ ਦੀਪਕ ਹੈ। ਭਗਵਾਨ ਰਾਮ ਦੀ ਅਯੋਧਿਆ ਦੇ ਵਿੱਚ ਆਉਣ ਦੀ ਖੁਸ਼ੀ ਤੋਂ ਬਾਅਦ ਤਾਂ ਇਹ ਤਸਵੀਰਾਂ ਬੇਹੱਦ ਖਾਸ ਨੇ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੀਪਕ ਪ੍ਰਚੰਡ ਕੀਤਾ ਜਾਣਾ ਹੈ। ਤਾਂ ਦੀਪਕ ਦੁਨੀਆ ਦਾ ਸਭ ਤੋਂ ਵੱਡਾ ਦੀਵਾ ਹੈ, ਉਹ ਜਗਾ ਦਿੱਤਾ ਗਿਆ ਹੈ। ਤਸਵੀਰ ਦੇਖੋ, ਐਕਸਕਲੂਸਿਵ ਤਸਵੀਰਾਂ ਨੇ, ਦੇਖ ਸਕਦੇ ਹੋ।
ਤਾਂ ਤਸਵੀਰਾਂ ਸਿੱਧੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੁਨੀਆ ਦਾ ਸਭ ਤੋਂ ਵੱਡਾ ਦੀਪਕ ਹੈ ਜਿਹੜਾ ਉਹ ਅਯੋਧਿਆ ਦੇ ਵਿੱਚ ਜਗਾਇਆ ਜਾ ਰਿਹਾ ਹੈ। ਲਗਭਗ ਕਰੀਬ 7.5 ਕਰੋੜ, 7.5 ਕਰੋੜ ਦੀ ਲਾਗਤ ਦੇ ਨਾਲ ਬਣਿਆ ਇਹ ਦੀਪਕ ਸ਼੍ਰੀ ਰਾਮ ਦੇ ਜੈਕਾਰਿਆਂ ਦੀ ਗੂੰਜ ਦੇ ਨਾਲ ਦੀਪਕ ਜਗਾਇਆ ਜਾ ਚੁੱਕਿਆ ਹੈ। ਤਾਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ, ਬੇਹੱਦ ਖਾਸ ਤਸਵੀਰਾਂ ਨੇ, ਖਾਸ ਪਲ ਤੇ। ਤਾਂ Daily Post punjabi ਦੇ ਮਾਧਿਅਮ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ, ਕੈਮਰਾ ਪਰਸਨ ਅਭਿਸ਼ੇਕ ਮੇਰੇ ਨਾਲ ਨੇ। ਅਭਿਸ਼ੇਕ, ਬੇਹੱਦ ਖਾਸ ਪਲ ਬੇਹੱਦ ਖਾਸ ਤਰੀਕੇ ਦੇ ਨਾਲ ਕੈਮਰੇ ਦੇ ਵਿੱਚ ਕੈਦ ਕੀਤਾ ਜਾ ਰਿਹਾ ਹੈ। ਜੋਤੀ ਪ੍ਰਚੰਡ ਕੀਤੀ ਜਾ ਚੁੱਕੀ ਹੈ, ਸ਼੍ਰੀ ਰਾਮ ਦੇ ਜੈਕਾਰੇ ਲਗਾਤਾਰ ਲੱਗ ਰਹੇ ਨੇ।
कैसे ये पूरा दीपक है?
ਤਾਂ ਬਿਲਕੁਲ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਨੇ। ਤਾਂ ਦੇਖ ਸਕਦੇ ਹੋ ਜਿਸ ਤਰ੍ਹਾਂ ਦਾ ਹਰਸ਼ੋ ਉਲਾਸ ਸੰਗਤ ਲੋਕਾਂ ਦੇ ਵਿੱਚ ਹੈ, ਤਾਂ ਵਾਕਈ ਵੱਡੀਆਂ ਤਸਵੀਰਾਂ ਨੇ, ਇਹ ਬਹੁਤ ਖਾਸ ਤਸਵੀਰਾਂ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
चुकी है।
ਤਾਂ ਬੇਹੱਦ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਸਭ ਤੋਂ ਵੱਡਾ ਦੀਪਕ ਹੈ ਜਿਹੜਾ ਉਹ ਪ੍ਰਚੰਡ ਹੋ ਚੁੱਕਿਆ।